ਲੈ ਅੰਦਰੋਂ।
ਕੰਪਨੀ ਰਿਕਾਰਡ ਚੱਲੀ ਹੋਈ ਆ।
ਠੀਕ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਅਠਾਰਾਂ ਮਾਡਲ ਦੀ ਡਿਜ਼ਾਇਰ ਗੱਡੀ ਆ। ਤੇ ਬਈ ਲੋਨ ਕਿੰਨਾ ਹੋ ਜੂ ਇਹਦੇ ਤੇ?
ਲੋਨ ਤੇ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਦਾਂਗੇ ਜੀ। ਛੋਟੀ ਗੱਡੀ ਤੇ ਲੱਖ ਰੁਪਏ ਨਾਲ ਕਰਾ ਦਾਂਗੇ। ਛੋਟੀ ਗੱਡੀ ਕੋਈ ਵੀ ਲੈਂਦੇ ਆ ਤੇ ਲੱਖ ਰੁਪਏ, ਛੇ ਤੋਂ ਥੱਲੇ ਦੇ ਦਾਂਗੇ ਜੀ, ਪੱਕੀ ਗੱਲ ਹੈ ਜੀ।
ਠੀਕ ਹੈ, ਛੇ ਤੋਂ ਥੱਲੇ ਦੇ ਦੋਗੇ ਗੱਡੀ? ਪੱਕੀ ਗੱਲ ਆ? ਲਓ ਵੀ ਛੇ ਤੋਂ ਥੱਲੇ ਤੁਹਾਨੂੰ ਆਈਡੀਆ ਦਿੱਤਾ,
ਇਹ ਵੀ ਤੁਹਾਡੇ ਕਰਕੇ।
ਛੇ ਤੋਂ ਥੱਲੇ ਅਠਾਰਾਂ ਮਾਡਲ ਦੀ ਡਿਜ਼ਾਇਰ, ਡੀਜ਼ਲ ਦੀ ਆ ਨਾਲੇ।
ਡੀਜ਼ਲ ਦੀ ਹੈ ਨਾਲੇ।
ਕੀ ਬਾਤ,
ਇਹ ਗੱਡੀ ਭਾਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ ਆਪਣੇ ਕਸਟਮਰ ਨੂੰ।
ਪੱਕੀ ਗੱਲ ਆ?
ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਮੌਕੇ ਤੇ ਔਨ ਟੇਬਲ ਥੋੜਾ ਮੋਟਾ ਹੋਰ ਵੀ ਕਰ ਲਾ, ਐਕਸਟਰਾ ਡਿਸਕਾਊਂਟ ਕਰ ਦਾਂਗੇ।
ਹਾਂ, ਐਕਸਟਰਾ ਡਿਸਕਾਊਂਟ। ਠੀਕ ਆ ਬਾਈ। ਬਾਈ ਅੱਜ ਆਪਾਂ ਆਏ ਆ Gabru Motors ਦੇ ਉੱਤੇ, ਉੱਪਰ ਲੱਗਿਆ ਹੋਇਆ ਲੋਗੋ ਬਾਈਆਂ ਦਾ Gabru Motors, ਮੁੰਡੇ ਜਮਾ ਗੱਭਰੂ ਤੇ ਗੱਡੀਆਂ ਵੀ ਸਾਰੀਆਂ ਗੱਭਰੂ ਹੈ, ਕੋਈ ਬੁੱਢੀ ਗੱਡੀ ਨਹੀਂ।
ਹਾਂਜੀ, ਸਾਰੀਆਂ ਸਾਰੀਆਂ ਗੱਭਰੂ ਜੀ, ਕੋਈ ਨਹੀਂ ਜੀ।
ਠੀਕ ਹੈ ਵੀਰੇ, ਲੋਕੇਸ਼ਨ ਦੱਸ ਦਿਓ ਬਾਈ ਕਿਹੜੀ ਜਗ੍ਹਾ ਤੇ ਖੜੇ ਆਪਾਂ।
ਹੋਰ ਸੁਣਾਓ। ਇਹ ਆਪਣਾ ਗੱਭਰੂ ਮੋਟਰ Banga ਦੇ ਵਿੱਚ ਖੜੇ ਆਪਾਂ, ਜਿਹੜਾ phagwara road majari ਤੇ ਪੈਂਦਾ ਆ।
ਠੀਕ ਆ ਬਾਈ। ਤੇ ਬਾਈ ਗੱਡੀਆਂ ਆਪਾਂ ਦਿਖਾਉਣੀਆਂ ਸਾਰੀਆਂ ਕੋਕਾ ਪੀਸ ਹੈ, ਪੱਕੀ ਗੱਲ ਆ?
ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਕੋਕਾ ਪੀਸ ਆਪਣੇ ਸਫਾਰੀ ਤੋਂ।
ਕਿੱਥੋਂ ਸਟਾਰਟ ਕਰੀਏ ਫਿਰ? ਲਓ ਵੀ ਪਹਿਲਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਨਾ ਵੀ Gabru Motors ਦੀ ਸ਼ਾਨ ਸਫਾਰੀ ਗੱਡੀ।
ਸਫਾਰੀ
ਬਿਲਕੁਲ। ਲਓ ਜੀ, ਕਿਹੜਾ ਮਾਡਲ ਆ ਵੀਰੇ?
ਇਹ ਆਪਣਾ ਦੋ ਹਜ਼ਾਰ ਤੇਈ ਮਾਡਲ, ਟੌਪ ਮਾਡਲ ਹੈ ਜੀ।
ਹੂੰ ਠੀਕ ਹੈ ਵੀਰੇ,
ਵੀਹ ਤੋਂ ਬਾਈ ਹਜ਼ਾਰ ਕਾਰ ਚੱਲੀ ਹੋਈ ਆ, ਸਾਰੀ ਓਰੀਜਨਲ, ਮੀਟਰ ਦੀ ਗਾਰੰਟੀ ਤੇ ਪੇਂਟ ਦੀ ਗਾਰੰਟੀ ਦਵਾਂਗੇ ਨਾਲ।
ਠੀਕ ਹੈ ਬਾਈ। ਆ ਨੰਬਰ ਬਾਕੀ ਸ਼ੋਅ ਹੋ ਗਿਆ ਵੀਡੀਓ 'ਚ, ਚਾਹੇ ਰਿਕਾਰਡ ਚੈੱਕ ਕਰਾ ਲਓ ਹਨਾ, ਰਿਕਾਰਡ ਚੈੱਕ ਕਰਾਓ, ਰਿਕਾਰਡ ਚੈੱਕ ਕਰਾ ਕੇ ਆ ਜਾਓ।
ਹਾਂਜੀ ਹਾਂਜੀ ਹਾਂ, ਰਿਕਾਰਡ ਚੈੱਕ ਕਰਾ ਲੈਣਾ ਬਾਈ ਜੀ।
ਤੇ ਬਾਈ ਫੀਚਰ ਕੀ ਕੀ ਹੋ ਜਾਂਦੇ ਆ ਇਹਦੇ ਵਿੱਚ ਟੌਪ ਮਾਡਲ 'ਚ? ਆ ਇੱਕ ਮਿੰਟ ਪਿੱਛੋਂ ਹੀ ਮਾੜਾ ਜਿਹਾ ਇੱਕ ਫੀਚਰ ਦਿਖਾ ਦਈਏ, ਇੱਕ ਤਾਂ ਹੁਣ ਦੇਖਿਆ ਹਲੇ ਆ, ਜਦੋਂ ਟਾਕੀ ਖੋਲੀ ਹੈ ਨਾ ਸੀਟ ਪਿੱਛੇ ਹੁੰਦੀ ਆ।
ਸੀਟ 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 ਪਿੱਛੇ ਹੁੰਦੀ ਹੈ ਜੀ।
ਕਿਆ ਬਾਤ ਹੈ ਯਾਰ। ਆ ਦੇਖੋ ਬਾਈ, ਹੁਣ ਲੌਕ ਆ ਗੱਡੀ, ਦਿਖਾਈ ਪਿੱਛੇ ਆ ਟਾਕੀ ਖੋਲੀ ਆ, ਸੀਟ ਆਪਣੇ ਆਪ ਪਿੱਛੇ ਹੋ ਜੂ। ਦੇਖੋ ਗੱਲਬਾਤ ਆ ਯਾਰ, ਫੀਚਰ ਹੀ ਬਹੁਤ ਤਕੜਾ। ਤੇ ਇਹ ਤੋਂ ਇਲਾਵਾ ਬਾਈ ਹੋਰ ਕੀ ਕੀ ਫੀਚਰ ਆ ਜਾਂਦੇ ਇਹ ਚ? ਵੈਂਟੀਲੇਟਰ ਸੀਟਾਂ ਸਾਰੀਆਂ ਹੀ।
ਬਾਕੀ ਵੈਂਟੀਲੇਟਰ ਸੀਟ ਹੈਗੀ ਆ, ਇਲੈਕਟ੍ਰਿਕ ਬ੍ਰੇਕ ਆ, ਨਹੀਂ ਫਰੰਟ ਵਾਲੀ ਦੋ ਆਣੀਆਂ ਜੀ।
ਹੂੰ ਠੀਕ ਹੈ,
ਪਾਰਕਿੰਗ ਬ੍ਰੇਕ ਇਲੈਕਟ੍ਰਿਕ ਆਇਆ ਨਹੀਂ ਆਪਣੀ।
ਠੀਕ ਹੈ। ਤੇ ਪੈਨਾਰੋਮਿਕ ਸਨਰੂਫ ਆ ਗਿਆ।
ਬਾਕੀ ਪੈਨੋਰਾਮਿਕ ਸਨਰੂਫ ਆ ਜਾਣਾ।
ਠੀਕ ਹੈ ਬਾਈ।
ਟੌਪ ਮਾਡਲ ਕਾਰ ਆ ਇਹ,
ਤੇ ਇਹ ਤੇਈ ਮਾਡਲ ਆ। ਤੇ ਬਾਈ ਇਹ ਨਵੀਂ ਕਿੰਨੇ ਦੀ ਆ ਇਹ?
ਤੇਈ ਮਾਡਲ ਆ। ਇਹ ਨਵੀਂ ਤਾਂ ਹੈਗੀ ਆਪਣੇ ਇਕੱਤੀ ਲੱਖ ਰੁਪਏ ਦੀ ਜੀ।
ਠੀਕ ਹੈ,
ਜੇ ਸਾਤੋਂ ਲੈਂਦੇ ਆ ਤੁਹਾਡਾ ਪੰਜ ਤੋਂ ਛੇ ਲੱਖ ਰੁਪਏ ਬਚਾ ਦੇਵਾਂਗੇ ਆਪਾਂ ਨਵੀਂ ਚੋਂ।
ਪੰਜ ਤੋਂ ਛੇ ਲੱਖ ਬਚਾ ਦੋਗੇ। ਠੀਕ ਹੈ ਬਾਈ, ਵੀਹ ਹਜ਼ਾਰ ਚੱਲੀ ਹੋਈ ਆ,
ਬਾਕੀ ਵੀਹ ਹਜ਼ਾਰ ਚੱਲੀ ਹੈ। ਬਾਕੀ ਲੋਨ ਕਰਾਉਣਾ ਢਾਈ ਲੱਖ ਰੁਪਏ ਦੇ ਦਿਓ, ਬਾਕੀ ਲੋਨ ਕਰਾ ਦਾਂਗੇ।
ਢਾਈ ਲੱਖ ਦੇ ਕੇ ਬਾਕੀ ਸਾਰਾ ਲੋਨ।
ਬਾਕੀ ਲੋਨ ਕਰ ਦਾਂਗੇ ਸਾਰਾ ਲੋਨ। ਬਾਕੀ
ਲਓ ਮਿੱਤਰੋ, ਜੇ ਸਫਾਰੀ ਚਾਹੀਦੀ ਆ ਕਿਸੇ ਨੂੰ ਜਮਾ ਨਵੀਂ, ਕੋਈ ਬਣਾ ਰਿਹਾ ਸਲਾਹ, ਸ਼ੋਰੂਮ ਜਾਣ ਤੋਂ ਪਹਿਲਾਂ ਆਹ ਗੱਡੀ ਦੇਖ ਲਿਓ, ਤੁਹਾਨੂੰ ਬਿਲਕੁਲ ਪਸੰਦ ਆਊਗੀ। ਤੇ ਬਾਈ ਅੱਗੇ ਇਹਦੀ ਛੋਟੀ ਭੈਣ ਖੜੀ ਆ ਹੈਰੀਅਰ, ਕਿਹੜਾ ਮਾਡਲ ਆ ਬਾਈ ਇਹ?
ਹੈਰੀਅਰ ਇਹ ਦੋ ਹਜ਼ਾਰ ਉੱਨੀ ਮਾਡਲ ਆ।
ਉੱਨੀ। ਠੀਕ ਹੈ ਵੀਰੇ।
ਇਹ ਵੀ ਫਸਟ ਓਨਰ ਕਾਰ ਆ,
ਹੂੰ
ਲੱਖ ਦੇ ਆਸ-ਪਾਸ ਚੱਲੀ ਹੋਈ ਆ।
ਠੀਕ ਹੈ।
ਹਾਂਜੀ ਹਾਂਜੀ,
ਤੇ ਕੰਡੀਸ਼ਨ ਵਾਈਜ਼ ਬਾਈ ਓਕੇ ਆ, ਥੋੜਾ ਬਹੁਤ ਕਿਤੇ ਮਾੜਾ ਮੋਟਾ ਜਿਵੇਂ ਬੰਪਰ ਤੇ ਸਕ੍ਰੈਚ ਸਕਰੂਚ ਹੈਗੇ ਆ ਹਨਾ।
ਕੰਡੀਸ਼ਨ ਬਾਈ ਸਾਰੀ ਓਕੇ ਜੀ, ਕੋਈ ਐਕਸੀਡੈਂਟ ਦੀ ਫੁੱਲ ਗਾਰੰਟੀ ਮਿਲੂਗੀ। ਕੋਈ ਮਾੜਾ ਮਾੜਾ ਮੋਟਾ ਹੈਗਾ ਭਾਜੀ, ਬਾਕੀ ਕੋਈ ਪੇਂਟ ਸ਼ੇਡ ਨਹੀਂ ਹੈਗੀ।
ਠੀਕ ਹੈ, ਪੇਂਟ ਪੂੰਟ ਤਾਂ ਨਹੀਂ ਹੋਈ ਕਿਤੋਂ?
ਬਾਕੀ ਐਕਸੀਡੈਂਟ ਦੀ ਫੁੱਲ ਗਾਰੰਟੀ, ਕੋਈ ਐਕਸੀਡੈਂਟ ਨਹੀਂ ਹੈਗੀ।
ਠੀਕ ਹੈ ਬਾਈ। ਤੇ ਬਾਈ ਅੰਦਰੋਂ ਕੰਡੀਸ਼ਨ ਚੈੱਕ ਕਰਾ ਦਿੰਦੇ ਆ, ਲੈਦਰ ਦੇ ਸੀਟ ਕਵਰ ਤੇ ਗੱਡੀ ਇਹ ਵੀ ਬਾਈ ਪੂਰੀ ਕਾਇਮ ਆ ਹਨਾ। ਤੇ ਇਹਦੀ ਕੀ ਮਤਲਬ ਲੋਨ ਵਗੈਰਾ ਕਿੱਦਾਂ?
ਇਹਦਾ ਵੀ ਬਾਈ ਦੋ ਲੱਖ ਰੁਪਏ ਦੇ ਦਿਓ, ਬਾਕੀ ਲੋਨ ਕਰਾ ਦਾਂਗੇ, ਬਾਕੀ ਲੋਨ ਕਰਾ ਦਾਂਗੇ।
ਹੂੰ ਬਾਕੀ ਲੋਨ ਹੋ ਜਾਊਗਾ।
ਹਾਂਜੀ।
ਠੀਕ ਆ ਬਾਈ। ਤੇ ਅੱਗੇ ਬਾਈ ਸਕਾਰਪੀਓ ਪੇਡ ਨੰਬਰ ਦੇ ਵਿੱਚ, ਬਲੈਕ ਰੰਗ ਦੇ ਵਿੱਚ, ਇਹਦੀ ਡਿਮਾਂਡ ਵੀ ਬਹੁਤ ਰਹਿੰਦੀ ਹੈ ਕਾਲੇ ਰੰਗ ਦੀ। ਤੇਤੀ ਸੌ ਨੰਬਰ ਆ
ਪੀ ਬੀ ਬੱਤੀ ਤੇਤੀ ਸੌ ਵੀ ਆਈ ਪੀ ਨੰਬਰ।
ਇਹ ਬੱਤੀ। ਇਹ ਬੱਤੀ ਨੰਬਰ ਕਿੱਥੋਂ ਦਾ ਬਾਈ?
ਇਹ ਬੱਤੀ ਨੰਬਰ ਆਪਣੇ ਨਵਾਂ ਨਵਾਂ ਸ਼ਹਿਰ ਜ਼ਿਲ੍ਹੇ ਦਾ।
ਨਵਾਂ ਸ਼ਹਿਰ ਦਾ। ਠੀਕ ਹੈ। ਤੇ ਅਲਾਏ ਵੀ ਇਹ ਲੱਗੇ ਹੋਇਆ ਬਾਈ।
ਵੀਹ ਇੰਚੀ ਅਲੋਏ ਵੀ ਲੱਗੇ ਹੋਏ ਆ ਜੀ।
ਠੀਕ ਹੈ। ਚੱਲੀ ਕਿੰਨੀ ਕੋਈ ਆ?
ਇਹ ਬਿਆਸੀ ਹਜ਼ਾਰ ਜੈਨੂਅਨ ਕਾਰ ਚੱਲੀ ਹੋਈ ਆ। ਤੁਸੀਂ ਕਾਰ ਦੇਖੋ ਵਿੱਚੋਂ, ਐਸ ਇਲੈਵਨ ਆ, ਟੌਪ ਮਾਡਲ।
ਠੀਕ ਹੈ। ਐਸ ਇਲੈਵਨ ਆ ਨਾ ਬਾਈ ਇਹ? ਠੀਕ ਠੀਕ ਹੈ, ਕੈਪਟਨ ਸੀਟਾਂ ਵਾਲੀ।
ਉੱਨੀ ਤੋਂ ਵੀਹ ਲੱਖ ਦੀ ਕਾਰ ਪੈਂਦੀ ਨਵੀਂ।
ਹੂੰ
ਠੀਕ ਹੈ ਜੀ।
ਠੀਕ ਹੈ ਬਾਈ। ਤੇ ਇਹਦਾ ਲੋਨ ਲੋਨ ਹੂੰ ਠੀਕ ਹੈ,
ਪੇਂਟ ਦੀ ਫੁੱਲ ਗਾਰੰਟੀ ਇਸ ਕਾਰ ਦੀ ਜੀ, ਕੋਈ ਗੱਡੀ ਦਾ ਇੱਕ ਵੀ ਪੀਸ ਕਾਰ ਦਾ ਪੇਂਟ ਨਹੀਂ ਹੈਗਾ, ਸਾਰੀ ਓਰੀਜਨਲ ਕਾਰ ਆ ਜੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਫੁੱਲ ਗਾਰੰਟੀ ਪੇਂਟ ਦੀ ਲਿਖ ਕੇ ਦੇਵਾਂਗੇ।
ਕਿਸ ਤਰ੍ਹਾਂ ਵੀ ਗਾਰੰਟੀ ਤੁਹਾਨੂੰ ਚਾਹੀਦੀ ਆ ਬਾਈ, ਲਿਖ ਕੇ ਬਾਈਆਂ ਤੋਂ ਲੈ ਸਕਦੇ ਹੋ। ਜੈ
ਤੁਸੀਂ ਦੋ ਤੋਂ ਢਾਈ ਲੱਖ ਰੁਪਏ ਦੋਗੇ ਤੇ ਵੀ ਬਾਕੀ ਤੁਹਾਡਾ ਲੋਨ ਹੋ ਜਾਊਗਾ ਜੀ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜਾਊਗਾ। ਤੇ ਰੇਟ ਬਾਈ ਮਾਰਕੀਟ ਦੇ ਨਾਲੋਂ
ਬਾਕੀ ਰੇਟ ਰੇਟ ਮਾਰਕੀਟ ਨਾਲੋਂ ਘੱਟ ਹੋਊਗਾ।
ਪੱਕਾ?
ਤੁਸੀਂ ਮਾਰਕੀਟ 'ਚ ਇੱਕ ਵਾਰੀ ਰੇਟ ਟਰਾਈ ਕਰਕੇ ਆਇਓ, ਸਾਨੂੰ ਸਾਰਿਆਂ ਨਾਲੋਂ ਸਸਤੀ ਕਾਰ ਦੇਵਾਂਗੇ ਜੀ।
ਠੀਕ ਹੈ ਬਾਈ। ਤੇ ਬਾਈ ਜਿੰਨੀਆਂ ਵੀ ਗੱਡੀਆਂ ਖੜੀਆਂ, ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾ ਉਹਨੂੰ ਐਕਸਟਰਾ ਡਿਸਕਾਊਂਟ ਵੀ ਦਿਓ।
ਹਾਂਜੀ ਹਾਂਜੀ।
ਠੀਕ ਆ,
ਜਿਹੜਾ ਜੱਸੇ ਬਾਈ ਦੀ ਵੀਡੀਓ ਦੇਖ ਕੇ ਆਊਗਾ, ਉਹਨੂੰ ਦਸ ਹਜ਼ਾਰ ਰੁਪਏ ਐਕਸਟਰਾ ਡਿਸਕਾਊਂਟ ਹੋਰ ਦੇ ਦਾਂਗੇ।
ਠੀਕ ਹੈ ਬਾਈ। ਤੇ ਅੱਗੇ ਬਾਈ ਫੇਰ ਪੇਡ ਨੰਬਰ ਦੀ ਫੋਰਚੂਨਰ, ਕੀ ਡਿਟੇਲ ਆ ਬਾਈ ਗੱਡੀ ਦੀ?
ਇਹ ਸੈਕਿੰਡ ਓਨਰ ਕਾਰ ਹੈ ਜੀ, ਇਹ ਸੈਕਿੰਡ ਓਨਰ ਹੈ ਜੀ।
ਇਹ ਸੈਕਿੰਡ ਓਨਰ ਆ। ਠੀਕ ਹੈ। ਅਲਾਈ ਵੀਲ ਬਾਈ ਦੂਜੇ ਨਵੀਂ ਫੋਰਚੂਨਰ ਵਾਲੇ ਨੇ, ਹੈਨਾ?
ਵੀਹ ਇੰਚੀ ਅਲੋਏ ਲੱਗੇ ਹੋਏ ਆ।
ਠੀਕ ਹੈ। ਤੇ ਕਿੰਨੀ ਹਾਂ
ਕਾਰ ਦੇਖੋ, ਓਰੀਜਨਲ ਸੀਟ ਕਵਰ ਲੱਗੇ ਹੋਏ ਵਿੱਚ। ਇਹ ਸਾਰੀ ਸਵਾ ਲੱਖ ਚੱਲੀ ਹੋਈ ਆ।
ਕਰੋ ਵੀ ਕੰਡੀਸ਼ਨ ਅੰਦਰੋਂ ਚੈੱਕ। ਠੀਕ ਹੈ ਬਾਈ।
ਤੁਸੀਂ ਕੰਡੀਸ਼ਨ ਦੇਖੋ ਵਿੱਚੋਂ ਕਾਰ ਦੀ,
ਸੀਟ ਕਵਰ ਕਾਫੀ ਮਹਿੰਗੇ ਪਾਏ ਲੱਗਦੇ।
ਕਾਫੀ ਮਹਿੰਗੇ ਬਾਈ ਜੀ, ਵਧੀਆ ਓਰੀਜਨਲ ਸੀਟ ਕਵਰ ਪਾਏ ਹੋਏ ਆ।
ਬਿਲਕੁਲ ਬਾਈ, ਇਹ ਸ਼ੌਂਕੀ ਬੰਦੇ ਕੋਲ ਹੀ ਸੀ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਕਿੰਨੀ ਚੱਲੀ ਗਿਆ ਇਹ?
ਇਹ ਸਵਾ ਲੱਖ ਚੱਲੀ ਹੋਈ ਆ।
ਸਵਾ ਲੱਖ। ਠੀਕ ਹੈ ਬਾਈ। ਤੇ ਮਾਡਲ?
ਮਾਡਲ ਦੋ ਹਜ਼ਾਰ ਪੰਦਰਾਂ, ਫੋਰ ਬਾਈ ਟੂ ਆਟੋਮੈਟਿਕ।
ਠੀਕ ਹੈ ਜੀ। ਤੇ ਇਹਦਾ ਕਿੰਨਾ ਕੁ ਲੋਨ ਲੋਨ ਰਹੂਗਾ?
ਇੱਥੇ ਵੀ ਤਿੰਨ ਤੋਂ ਚਾਰ ਲੱਖ ਰੁਪਏ ਦੇ ਦੇਣਾ, ਬਾਕੀ ਬਾਕੀ ਇਹ ਲੋਨ ਹੋ ਜਾਊਗਾ ਸਾਰਾ ਜੀ।
ਤਿੰਨ ਤੋਂ ਚਾਰ ਲੱਖ। ਠੀਕ ਹੈ ਬਾਈ। ਬਾਕੀ ਬਾਈ ਪੱਕੇ ਰੇਟ ਗੱਡੀ ਦੇ ਕਿਸੇ ਦੇ ਨਹੀਂ ਵੀਡੀਓ 'ਚ ਦੱਸੇ ਜਾਣਗੇ। ਬਾਈ ਉਹਨਾਂ ਨੇ ਕਿਹਾ ਕਿ ਵੀ ਆਪਣੇ ਨਾਲ ਕਾਲ ਕਰਕੇ, ਸਕਰੀਨ ਤੇ ਨੰਬਰ ਚੱਲਦੇ ਨੇ, ਸਿੱਧਾ ਕੰਟੈਕਟ ਕਰ ਲਓ। ਬਾਕੀ ਬਾਈ ਨੇ ਵੀ ਹੂੰ
ਰੇਟ ਪੁੱਛਣ ਲਈ ਕਾਲ ਕਰ ਲੈਣ। ਰੇਟ ਇਹ ਹੈ ਕਿ ਜੈਨੂਅਨ ਰੇਟ ਹੋਊਗੇ, ਬਾਕੀ ਡੀਲਰਾਂ ਨਾਲੋਂ ਰੇਟ ਆਪਣਾ ਘੱਟ ਹੋਊਗਾ, ਇਹ ਚੀਜ਼ ਦੀ ਗਾਰੰਟੀ ਹੈ।
ਠੀਕ ਹੈ ਬਾਈ, ਬਸ ਇਸ ਚੀਜ਼ ਦੀ ਗਾਰੰਟੀ ਚਾਹੀਦੀ ਆਪਾਂ ਨੂੰ।
ਤੇ ਦੂਜੀ ਗੱਲ ਜਿਹੜੀ ਮੇਨ ਗੱਲ ਹੈ ਕਿ ਗੱਡੀ ਦੀ ਗਾਰੰਟੀ ਤੁਹਾਨੂੰ ਜ਼ਰੂਰ ਮਿਲੂਗੀ ਨਾਲ ਪੂਰੀ।
ਠੀਕ ਆ ਬਾਈ। ਤੇ ਆਹ ਬਾਈ ਗੱਡੀ ਪੰਦਰਾਂ ਮਾਡਲ, ਫੋਰ ਬਾਈ ਟੂ।
ਇਹ ਵੀ ਸੇਮ ਪੰਦਰਾਂ ਮਾਡਲ ਜੀ, ਫੋਰ ਬਾਈ ਟੂ, ਫੋਰ ਬਾਈ ਟੂ ਆਟੋਮੈਟਿਕ, ਇਹ ਵੀ ਆਟੋਮੈਟਿਕ ਹੈ।
ਠੀਕ ਹੈ। ਇਹ ਵੀ ਆਟੋਮੈਟਿਕ ਆ। ਠੀਕ ਹੈ ਬਾਈ। ਤੇ ਚੱਲੀ ਕਿੰਨੀ ਕੁ ਹੋਈ ਆ ਵੀਰੇ?
ਇਹ ਚੱਲੀ ਹੈਗੀ ਡੇਢ ਕੁ ਲੱਖ ਦੇ ਆਸ-ਪਾਸ ਜੀ।
ਓਨਰ?
ਓਨਰ ਇਹ ਵੀ ਸੈਕਿੰਡ ਹੈ ਜੀ, ਇਹ ਸੈਕਿੰਡ ਆ ਫੋਰ ਜਨ।
ਓਨਰ ਇਹ ਵੀ ਸੈਕਿੰਡ ਆ। ਠੀਕ ਆ ਬਾਈ। ਲਓ ਵੀ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਗੱਡੀ ਆ। ਤੇ ਇਹਦੇ ਤੇ ਵੀ ਬਾਈ ਦੋ ਲੱਖ ਰੁਪਏ ਲੋਨ, ਦੋ ਲੱਖ ਰੁਪਏ ਦੇਣਾ ਬਈ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ।
ਇੱਥੇ ਵੀ ਦੋ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਦਾਂਗੇ।
Gabru Motors ਦੇ ਉੱਤੇ ਤੁਸੀਂ ਇਹ ਗੱਡੀਆਂ ਦੇਖ ਰਹੇ ਹੋ। ਜੇ ਕੋਈ ਗੱਡੀ ਇਹਨਾਂ ਚੋਂ ਪਸੰਦ ਆਉਂਦੀ ਆ ਤਾਂ ਸਕਰੀਨ ਤੇ ਨੰਬਰ ਚੱਲਦਾ, ਕਾ ਕਾਲ ਕਰਨੀ ਆ ਪੂਰੀ, ਕਿਉਂਕਿ ਗੱਡੀਆਂ ਵਿਕਣ ਵਾਲੀਆਂ ਨੇ ਸਾਰੀਆਂ ਹੱਥੋਂ ਹੱਥੀ। ਤੇ ਇਨੋਵਾ ਕ੍ਰਿਸਟਾ,
ਇਨੋਵਾ ਕ੍ਰਿਸਟਾ ਆਪਣਾ ਦੋ ਹਜ਼ਾਰ ਸਤਾਰਾਂ ਮਾਡਲ ਜੀ।
ਨੰਬਰ ਸੋਹਣਾ ਇਹਦਾ ਵੀ ਪੱਚੀ ਪੈਂਤੀ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਆਪਣਾ ਦੋ ਹਜ਼ਾਰ ਸਤਾਰਾਂ ਮਾਡਲ ਆ, ਇਹ ਸੈਕਿੰਡ ਓਨਰ ਹੈ।
ਸੈਕਿੰਡ ਓਨਰ ਆ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ। ਆਹ ਤੁਹਾਨੂੰ ਗੱਡੀ ਦਿਖਾ ਦਈਏ। ਗੱਡੀ ਇਹ ਵੀ ਏ ਵਨ ਕੰਡੀਸ਼ਨ ਦੇ ਵਿੱਚ ਆ।
ਠੀਕ ਹੈ ਬਾਈ, ਕੋਈ ਇਹ ਵੀ ਨਹੀਂ ਪੇਂਟ ਪੂੰਟ ਕਿਤੋਂ
ਥੋੜੀ ਮੋਟੀ ਹੋ ਸਕਦੀ ਇੱਕ ਦੋ ਪੀਸ ਦੱਸ ਕੇ ਦਵਾਂ, ਜਿਹੜੀ ਹੋਊਗੀ ਦੱਸ ਕੇ ਦਵਾਂਗੇ ਗਾਹਕ ਨੂੰ ਜੀ।
ਮਾੜੀ ਮੋਟੀ ਟੱਚ? ਠੀਕ ਹੈ ਵੀਰੇ। ਕੰਡੀਸ਼ਨ ਬਾਈ ਅੰਦਰੋਂ ਬਾਹਰੋਂ ਚੈੱਕ ਕਰੋ।
ਜਿਹੜੀ ਪੇਂਟ ਹੈਗੀ ਆਪਾਂ ਪੇਂਟ ਕਰਕੇ ਦਵਾਂਗੇ, ਜਿਹੜੀ ਓਰੀਜਨਲ ਕਾਰ ਉਹਨੂੰ ਓਰੀਜਨਲ ਕਰਕੇ ਦੱਸਾਂਗੇ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਕੀ ਰਹੂਗਾ ਇਹਦਾ?
ਇੱਥੇ ਭਾਜੀ ਤਿੰਨ ਤੋਂ ਚਾਰ ਲੱਖ ਰੁਪਏ ਕਰ ਦੇਣ, ਬਾਕੀ ਲੋਨ ਕਰ ਦਾਂਗੇ ਇੱਥੇ।
ਠੀਕ ਹੈ। ਤੇ ਬਾਈ ਅੱਗੇ ਫੇਰ ਇਨੋਵਾ ਆ ਗਈ, ਕਿਹੜਾ ਮਾਡਲ ਹੈ?
ਇਹ ਆਪਣੇ ਦੋ ਹਜ਼ਾਰ ਦਸ ਮਾਡਲ ਨੋਵਾ ਆ ਜੀ, ਪੇਂਟ ਦੀ ਸਾਰੀ ਓਰੀਜਨਲ ਕਾਰ ਆ ਜੀ, ਪਹਿਲੇ ਨਾਂ ਦੀ ਕਾਰ ਆ ਇਹ, B V I P number.
ਠੀਕ ਹੈ, ਉਨਾਨਵੇਂ ਉਨਾਨਵੇਂ, ਨੜਿਨਵੇਂ ਨੜਿਨਵੇਂ, ਕੀ ਬਾਤ ਹੈ,
ਦਸ ਮਾਡਲ ਕਾਰ ਨਹੀਂ ਮਿਲਦੀ ਹੈਗੀ ਓਰੀਜਨਲ ਕਾਰ ਸਾਰੀ, ਪੇਂਟ ਦੀ ਪੂਰੀ ਗਾਰੰਟੀ ਦਵਾਂਗੇ, ਕੋਈ ਪੀਸ ਪੇਂਟ ਨਹੀਂ ਕਰਦਾ ਦਸ ਮਾਡਲ ਦੇ ਵਿੱਚ।
ਬਿਲਕੁਲ ਓਰੀਜਨਲ। ਠੀਕ ਹੈ, ਬ੍ਰਿਜਸਟੋਨ ਦੇ ਟਾਇਰ ਨੇ, ਪਲਾਟੀ ਦੇ ਲਾਏ ਪਏ ਹੋਏ ਨੇ।
ਤੁਸੀਂ ਕਾਰ ਦੇਖੋ ਵਿੱਚੋਂ ਇੱਕ ਵਾਰੀ
ਹਾਂ, ਚੈੱਕ ਕਰਾ ਬਈ ਅੰਦਰੋਂ।
ਦਿਖਾ ਲਓ, ਕਾਰ ਚੈੱਕ ਕਰਾਓ ਸਾਰੀ ਅੰਦਰ।
ਹੂੰ, ਗੱਡੀ ਤਾਂ ਬਈ ਹੈਗੀ ਆ ਸਾਫ ਸੁਥਰੀ। ਦਸ ਮਾਡਲ ਤੇ ਲੋਨ ਕਰਾ ਦੂੰਗਾ?
ਦਸ ਮਾਡਲ ਤੇ ਨਹੀਂ ਲੋਨ ਹੋਊਗਾ ਜੀ, ਨਹੀਂ ਨਹੀਂ ਦਸ ਮਾਡਲ ਇਹ ਕੈਸ਼ ਚੱਕਣੀ ਪਊਗੀ ਦਸ ਮਾਡਲ।
ਹੋਣਾ ਨਹੀਂ ਇਹ ਬਾਈ, ਤੁਹਾਨੂੰ ਕੈਸ਼ ਹੀ ਚੱਕਣੀ ਪੈਣੀ ਆ। ਠੀਕ ਹੈ ਬਾਈ।
ਲੋਨ ਹੋਊਗਾ ਬਾਰਾਂ ਮਾਡਲ ਤੋਂ ਉੱਪਰ ਵਾਲੀ ਕਾਰ ਤੇ।
ਜੇ ਆਪਾਂ ਮਾੜਾ ਜਿਹਾ ਆਈਡੀਆ ਦੇਣਾ ਹੋਵੇ ਗੱਡੀ ਦਾ, ਕਿਉਂਕਿ ਬਈ ਗੱਡੀ ਸਾਫ ਸੁਥਰੀ ਆ, ਬੰਦੇ ਨੂੰ ਹੁੰਦਾ ਨਾ ਵੀ ਮਾੜਾ ਜਿਹਾ ਆਈਡੀਆ ਮਿਲ ਜੇ।
ਇਹ ਗੱਡੀ ਭਾਜੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ ਆਪਣੇ ਕਸਟਮਰ ਨੂੰ।
ਪੱਕੀ ਗੱਲ ਆ?
ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਮੌਕੇ ਤੇ ਔਨ ਟੇਬਲ ਥੋੜਾ ਮੋਟਾ ਹੋਰ ਵੀ ਕਰ ਲਾ, ਐਕਸਟਰਾ ਡਿਸਕਾਊਂਟ ਕਰ ਦਾਂਗੇ।
ਹਾਂ, ਐਕਸਟਰਾ ਡਿਸਕਾਊਂਟ। ਠੀਕ ਆ ਬਾਈ। ਲਓ ਵੀ ਡਬਲ ਜ਼ੀਰੋ ਟੈਨ, ਕਿਆ ਬਾਤ ਹੈ ਬਾਈ। ਨੰਬਰ ਤੁਸੀਂ ਯਾਰ ਚੁਣ ਕੇ ਲੈ ਕੇ ਆਉਣੇ ਹੋ ਵੀ ਪੇੜ ਵਾਲੀ
ਵੀ ਆਈ ਪੀ ਹੈ ਸਾਰੇ, ਵੀ ਆਈ ਪੀ ਨੰਬਰ ਜ਼ਿਆਦਾ ਜੀ।
ਤੁਸੀਂ ਯਾਰ ਗੱਭਰੂ ਮੋਟਰ ਦੇ ਥੱਲੇ ਵੀ ਆਈ ਪੀ ਨੰਬਰ ਵੀ ਲਿਖਾਉਣਾ ਸੀ।
ਵੀ
ਤੇ ਬਾਈ ਕੀ ਡਿਟੇਲ ਹੈ ਇਹਦੀ?
ਇਹ ਆਪਣੇ ਦੋ ਹਜ਼ਾਰ ਬਾਰਾਂ ਮਾਡਲ ਆ, ਫੋਰ ਬਾਈ ਟੂ ਮੈਨੂਅਲ ਚ।
ਠੀਕ ਹੈ, ਫੋਰ ਬਾਈ ਟੂ ਮੈਨੂਅਲ।
ਹਾਂਜੀ ਹਾਂਜੀ
ਠੀਕ ਹੈ ਜੀ। ਚੱਲੀ ਕਿੰਨੀ ਕੁ ਹੋਈ ਆ?
ਇਹ ਚੱਲੀ ਹੈਗੀ ਹੈ ਜੀ ਦੋ ਲੱਖ ਦੇ ਆਸ-ਪਾਸ।
ਦੋ ਲੱਖ ਦੇ ਆਸ-ਪਾਸ।
ਹਾਂਜੀ ਹਾਂਜੀ
ਲੈ ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ, ਨੇੜੇ ਆ ਜਾ। ਦੋ ਲੱਖ ਦੇ ਆਸ ਇਹਨਾਂ ਨੂੰ ਤਾਂ ਬਾਈ ਛੇ ਛੇ ਸੱਤ ਸੱਤ ਲੱਖ ਚੱਲ ਕੇ ਵੀ ਨਹੀਂ ਹੁੰਦਾ ਖੈਰ ਕੁਛ ਹਨਾ, ਇੰਜਨ ਵਾਲਾ।
ਇਹ ਤਾਂ ਭਾਜੀ ਕੁਛ ਨਹੀਂ ਹੁੰਦਾ ਟੋਇਟਾ ਨੂੰ, ਇੰਜਨ ਨੂੰ ਨਹੀਂ ਕੁਛ ਹੁੰਦਾ ਹੈਗਾ।
ਹੂੰ, ਤੁਸੀਂ ਫੋਰ ਬਾਈ ਟੂ ਕਿਹਾ, ਇਹ ਫੋਰ ਬਾਈ ਫੋਰ ਆ ਵੀਰੇ, ਗਲਤ ਦੱਸੀ ਜਾਂਦਾ ਡਿਟੇਲ।
ਫੋਰ ਬਾਈ ਫੋਰ ਆ ਇਹ, ਫੋਰ ਬਾਈ ਫੋਰ।
ਫੋਰ ਬਾਈ ਫੋਰ ਆ ਬਾਈ, ਫੋਰ ਬਾਈ ਟੂ ਨਹੀਂ ਹੈਗੀ ਇਹ ਗੱਡੀ। ਤੇ ਦੋ ਲੱਖ ਦੇ ਆਸ-ਪਾਸ ਚੱਲੀ ਹੋਈ ਆ। ਮਾਡਲ ਕਿਹੜਾ ਦੱਸਿਆ ਸੀ?
ਇਹ ਮਾਡਲ ਦੋ ਹਜ਼ਾਰ ਬਾਰਾਂ,
ਦੋ ਹਜ਼ਾਰ ਬਾਰਾਂ। ਠੀਕ ਹੈ ਬਾਈ। ਤੇ ਇਹਦੇ ਤੇ ਲੋਨ ਲੋਨ ਬਾਰਾਂ ਤਾਂ ਹੋਈ ਜਾਂਦਾ।
ਬਾਰਾਂ ਤੇ ਲੋਨ ਹੋ ਜਾਊਗਾ ਜੀ, ਬਾਰਾਂ ਤੇ ਲੋਨ ਹੋ ਜਾਊਗਾ।
ਠੀਕ ਹੈ, ਦੋ ਲੱਖ ਰੁਪਏ ਦੇ ਕੇ ਹੋ ਜੂ?
ਬਾਰਾਂ ਦੇ ਥੋੜ੍ਹਾ ਜਿਹਾ ਜ਼ਿਆਦਾ ਕਰਨੀ ਪੈਣੀ, ਢਾਈ ਤਿੰਨ ਲੱਖ ਰੁਪਏ ਕਰ ਦੇਣਾ, ਢਾਈ ਤਿੰਨ ਕਰ ਲਾ।
ਢਾਈ ਢਾਈ ਤਿੰਨ। ਠੀਕ ਹੈ। ਅੱਗੇ ਐਕਸ ਯੂ ਵੀ ਪੰਜ ਸੌ।
ਐਕਸ ਵੀ ਪੰਜ ਸੌ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਕਾਰ ਆ ਜੀ, ਨੰਬਰ ਇਹਦਾ ਵੀ ਬੀ ਹੈ, ਇਹ ਫਸਟ ਓਨਰ ਕਾਰ ਆ ਜੀ।
ਹੂੰ, ਨੰਬਰ ਇਹਦਾ ਵੀ, ਨੰਬਰ ਇਹਦਾ ਵੀ, ਕੀ ਬਾਤ ਹੈ, ਫਸਟ ਓਨਰ।
ਹਾਂਜੀ ਹਾਂਜੀ ਇਹ ਦੇਖੋ ਕਾਰ ਦਿਖਾਓ ਸੀ ਵਿੱਚੋਂ,
ਠੀਕ ਹੈ ਬਾਈ। ਲੈ ਵੀ ਅੰਦਰ ਇਹਦੇ ਤਾਂ ਖੈਰ ਬਾਈ ਵੀਡੀਓ ਬਣਾਉਣ ਤੋਂ ਪਹਿਲਾਂ ਕਸਟਮਰ ਪਸੰਦ ਕਰਕੇ ਗਏ ਨੇ, ਹੋ ਸਕਦਾ ਇਹ ਵਿਕ ਜੇ ਇੱਕ ਅੱਧੇ ਦਿਨ ਚ।
ਕਾ ਕਾਲਾ ਰੰਗ ਮਿਲਦਾ ਨਹੀਂ ਹੈਗਾ ਕਾਰ ਦੇ ਵਿੱਚ।
ਹਾਂ ਸਹੀ ਗੱਲ ਆ। ਚੱਲੀ ਕਿੰਨੀ ਆ ਵੀਰੇ?
ਚੱਲੀ ਹੈਗੀ ਪਚਾਸੀ ਹਜ਼ਾਰ ਜੀ,
ਪਚਾਸੀ ਹਜ਼ਾਰ। ਸੀਟ ਕਵਰ ਜਮਾ ਨਵੇਂ ਨੇ ਬਾਈ, ਇੰਟੀਰੀਅਰ ਦੀ ਸਾਫ ਸੁਥਰੀ ਗੱਡੀ ਆ, ਬਾਹਰੋਂ ਵੀ ਜਮਾ ਓਕੇ ਆ। ਇਹ ਇਹ ਵੀ ਓਰੀਜਨਲ ਗੱਡੀ?
ਇਹ ਵੀ ਓਰੀਜਨਲ। ਹਾਂਜੀ
ਠੀਕ ਹੈ ਬਾਈ। ਤੇ ਇਹਦਾ ਕੀ ਹੋਊਗਾ ਮਤਲਬ?
ਇੱਥੇ ਵੀ ਦੋ ਢਾਈ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਦਾਂਗੇ।
ਦੋ ਢਾਈ ਲੱਖ ਦੇ ਕੇ ਬਾਕੀ ਲੋਨ ਹੋ ਜਾਊਗਾ। ਐਗਜ਼ੈਕਟ ਰੇਟ ਪੁੱਛਣ ਦੇ ਲਈ ਬਾਈ ਕਾਲ ਕਰ ਲਓ। ਜ਼ੀਰੋ ਦੋ ਸੌ ਬਿਆਲੀ ਡਿਜ਼ਾਇਰ ਇੱਧਰ ਦਿਖਾ ਦਿਓ ਹੁਣ।
ਤੇ ਮਾਡਲ ਬਈ?
ਦੋ ਹਜ਼ਾਰ ਅਠਾਰਾਂ ਮਾਡਲ, owner second, diesel car ਆ।
ਅਠਾਰਾਂ model, owner second, ਡੀਜ਼ਲ ਦੀ, ਠੀਕ ਹੈ। ਚੱਲੀ ਕਿੰਨੀ ਕੁ ਹੋਈ ਆ?
ਚੱਲੀ ਹੈਗੀ ਨੱਬੇ ਹਜ਼ਾਰ, ਜੈਨੂਅਨ ਚੱਲੀ ਹੋਈ ਹੈ ਜੀ, ਕੰਪਨੀ ਰਿਕਾਰਡ ਚੱਲੀ ਹੋਈ ਆ।
ਨੱਬੇ ਹਜ਼ਾਰ ਜੈਨੂਅਨ, ਠੀਕ ਹੈ ਬਾਈ। ਲੈ ਅੰਦਰੋਂ, ਠੀਕ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਅਠਾਰਾਂ ਮਾਡਲ ਦੀ ਡਿਜ਼ਾਇਰ ਗੱਡੀ ਆ। ਤੇ ਬਈ ਲੋਨ ਕਿੰਨਾ ਹੋ ਜੂ ਇਹਦੇ ਤੇ?
ਲੋਨ ਤੇ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਦਾਂਗੇ ਜੀ। ਛੋਟੀ ਗੱਡੀ ਤੇ ਲੱਖ ਰੁਪਏ ਨਾਲ ਕਰਾ ਦਾਂਗੇ। ਛੋਟੀ ਗੱਡੀ ਕੋਈ ਵੀ ਲੈਂਦੇ ਆ ਤੇ ਲੱਖ ਰੁਪਏ, ਛੇ ਤੋਂ ਥੱਲੇ ਦੇ ਦਾਂਗੇ ਜੀ, ਪੱਕੀ ਗੱਲ ਹੈ ਜੀ।
ਠੀਕ ਹੈ, ਛੇ ਤੋਂ ਥੱਲੇ ਦੇ ਦੂੰ ਗੱਡੀ, ਪੱਕੀ ਗੱਲ ਆ? ਲਓ ਵੀ ਛੇ ਤੋਂ ਥੱਲੇ ਤੁਹਾਨੂੰ ਆਈਡੀਆ ਦਿੱਤਾ,
ਇਹ ਵੀ ਤੁਹਾਡੇ ਕਰਕੇ।
ਛੇ ਤੋਂ ਥੱਲੇ ਅਠਾਰਾਂ ਮਾਡਲ ਦੀ ਡਿਜ਼ਾਇਰ ਡੀਜ਼ਲ ਦੀ ਆ ਨਾਲੇ, ਕੀ ਬਾਤ ਹੈ।
ਡੀਜ਼ਲ ਦੀ ਹੈ ਨਾਲੇ।
ਤੇ ਅੱਗੇ ਬਈ?
ਇਹ ਆਪਣੇ ਸਤਾਰਾਂ ਮਾਡਲ ਦੀ ਆ, ਪਹਿਲੇ ਨਾਂ ਦੀ ਪੈਟਰੋਲ ਸਵਿਫਟ।
ਹੂੰ ਪੈਟਰੋਲ ਸਵਿਫਟ, ਕਿਹੜਾ ਉਹ ਵੇਰੀਐਂਟ ਕਿਹੜਾ ਆ ਜਾਂਦਾ?
ਇਹ ਵੇਰੀਐਂਟ ਆਪਣੇ ਦੋ ਹਜ਼ਾਰ ਸਤਾਰਾਂ B X I ਆ।
V X I, ਠੀਕ ਹੈ,
ਇਹ ਵੀ ਪੰਜ ਲੱਖ ਤੋਂ ਥੱਲੇ ਵਾਲੀ ਕਾਰ ਆ, ਠੀਕ ਹੈ।
ਠੀਕ ਹੈ।
ਇੱਥੇ ਵੀ ਚਾਰੇ ਪਾਵਰ ਵਿੰਡੋ ਜੀ।
ਵਿੰਡੋਜ਼ ਚਾਰੇ ਆ ਜਾਂਦੇ ਨੇ ਇਹਦੇ ਚ ਪਾਵਰ, ਠੀਕ ਹੈ। ਚੱਲੀ ਕਿੰਨੀ ਕੋਈ ਆ?
ਚੱਲੀ ਹੈਗੀ ਆ ਪਚਾਨਵੇਂ ਹਜ਼ਾਰ ਇਹ।
ਪਚਾਨਵੇਂ ਹਜ਼ਾਰ, ਠੀਕ ਹੈ ਬਾਈ, ਠੀਕ ਹੈ।
ਫਸਟ ਓਨਰ ਕਾਰ ਆ। ਇਹ ਵੀ ਪੰਜ ਤੋਂ ਥੱਲੇ ਵਾਲੀ ਕਾਰ ਆ ਤੇ ਇਹ ਤੇ ਵੀ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਊਗਾ।
ਪੰਜ ਤੋਂ ਥੱਲੇ ਲੱਖ ਰੁਪਈਆ ਦੇਖੇ ਬਾਕੀ ਲੋਨ ਹੋ ਜਾਊਗਾ ਬਾਈ, ਪੰਜ ਤੋਂ ਥੱਲੇ ਥੱਲੇ ਰਹਿਣੀ ਆ। ਤੇ ਇੱਧਰ ਬਾਈ ਡਿਜ਼ਾਇਰ ਆ ਗਈ ਵੀ ਸਵਿਫਟ ਆ, ਠੀਕ ਹੈ,
ਇਹ ਸਵਿਫਟ ਸਵਿਫਟ ਇਹ ਦੋਨੋਂ ਸਵਿਫਟ ਆ। ਇਹ ਹੈਗੀ ਆ ਅਠਾਰਾਂ ਮਾਡਲ ਡੀਜ਼ਲ।
ਅਠਾਰਾਂ ਮਾਡਲ ਡੀਜ਼ਲ, ਠੀਕ ਹੈ।
ਹਾਂਜੀ ਹਾਂਜੀ ਨੰਬਰ ਲੁਧਿਆਣੇ ਦਾ, ਓਨਰ ਸੈਕਿੰਡ ਇਹਦਾ।
ਨੰਬਰ ਲੁਧਿਆਣੇ ਦਾ ਆ ਗਿਆ, ਓਨਰ ਸੈਕਿੰਡ ਆ, ਠੀਕ ਹੈ। ਤੇ ਬਾਕੀ ਵੀਰੇ ਅੰਦਰੋਂ ਕੰਡੀਸ਼ਨ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਸਾਫ ਸੁਥਰੀ ਗੱਡੀ ਆ। ਚੱਲੀ ਕਿੰਨੀ ਕੁ ਹੋਈ ਆ?
ਚੱਲੀ ਅੱਸੀ ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਹੈ।
ਠੀਕ ਹੈ ਜੀ। ਤੇ ਇਹਦਾ ਕੀ ਰਹਿਣ ਵਾਲਾ? ਲੱਖ ਰੁਪਈਆ ਦੇ ਕੇ ਤਾਂ ਹੋ ਜੂ ਇਹ, ਹਾਂ ਰੇਟ ਦੇ ਲਈ ਕਾਲ ਕਰ ਲਿਓ ਬਈ।
ਇਹ ਤੇ ਲੱਖ ਰੁਪਏ ਲੱਖ ਰੁਪਏ ਲੱਖ ਰੁਪਏ ਦੇ ਕੇ ਲੋਨ ਹੋ ਜਾਊਗਾ। ਬਾਕੀ ਰੇਟ ਦੇ ਲਈ ਰੇਟ ਦੇ ਲਈ ਕਾਲ ਕਰ ਲੈਣਾ।
ਤੇ ਇੱਕ ਇੱਧਰ ਸਵਿਫਟ ਹੋਰ ਖੜੀ ਆ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਇੱਕੀ ਮਾਡਲ ਦੇਖੋ,
ਦੋ ਹਜ਼ਾਰ ਇੱਕੀ, ਡੀਜ਼ਲ ਪੈਟਰੋਲ,
ਇਹ ਦੋ ਹਜ਼ਾਰ ਇੱਕੀ ਮਾਡਲ ਪੈਟਰੋਲ, ਪਹਿਲੇ ਨਾਂ ਦੀ ਪੈਂਤੀ ਹਜ਼ਾਰ ਚੱਲੀ ਹੋਈ ਆ,
ਠੀਕ ਹੈ। ਪੈਂਤੀ ਹਜ਼ਾਰ ਜੈਨੂਅਨ ਪੈਂਤੀ ਹਜ਼ਾਰ, ਠੀਕ ਹੈ।
ਜੈਨੂਅਨ ਪੈਂਤੀ ਹਜ਼ਾਰ ਚੱਲੀ ਹੋਈ ਆ, ਇੱਕੀ ਮਾਡਲ ਪੈਟਰੋਲ,
ਇਹ ਤਾਂ ਨਵੀਂ ਆ ਬਈ ਗੱਡੀ ਜਮਾ, ਮਾਡਲ ਵੀ ਉੱਚਾ ਤੇ ਚੱਲੀ ਵੀ ਬਹੁਤ ਘੱਟ ਹੋਈ ਆ ਗੱਡੀ, ਸਾਫ ਸੁਥਰੀ ਗੱਡੀ ਆ।
ਨਵੀਂ ਕਾਰ ਆ। ਦੇਖੋ ਵਿੱਚੋਂ
ਤੇ ਲੱਖ ਰੁਪਈਆ ਦੇ ਕੇ ਇਹਦੇ ਵੀ ਹੋ ਜੂ ਲੋਨ ਤਾਂ, ਹਾਂ ਹੋ ਸਕਦਾ ਲੱਖ ਤੋਂ ਘੱਟ ਵੀ ਹੋ ਸਕਦੀ ਆ, ਠੀਕ ਹੈ ਵੀਰੇ।
ਛੋਟੀ ਗੱਡੀ ਜਿਹੜੀ ਮਰਜ਼ੀ ਲੰਘੋ, ਲੱਖ ਰੁਪਏ ਦਾ ਲੋਨ ਹੋ ਜਾਊਗਾ। ਬਾਕੀ ਕਸਟਮਰ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਘੱਟ ਵੀ ਹੋ ਜਾਏਗਾ।
ਤੇ ਇਹਦਾ ਰੇਟ ਕਿਹੜੀ ਕੈਟਾਗਰੀ 'ਚ ਰਹਿਣ ਵਾਲਾ ਵੀ? ਦੋ ਥੱਲੇ ਥੱਲੇ ਬਸ ਤੁਸੀਂ ਇੰਨੀ ਕਹਿਣਾ ਵੀ ਦੋ ਥੱਲੇ ਥੱਲੇ, ਸੱਤ ਤੋਂ ਥੱਲੇ ਥੱਲੇ, ਸੱਤ ਤੋਂ ਉੱਪਰ ਨਹੀਂ ਜਾਣ ਦਿੰਦੇ।
ਇਹਦਾ ਸੱਤ ਤੋਂ ਸੱਤ ਤੋਂ ਥੱਲੇ ਥੱਲੇ ਸੱਤ ਤੋਂ ਥੱਲੇ ਥੱਲੇ।
ਅੱਗੇ ਬਈ ਚੌਦਾਂ ਪੰਦਰਾਂ ਨੰਬਰ ਚੈੱਕ ਕਰੋ, ਕਾਲੇ ਰੰਗ ਦੇ ਵਿੱਚ,
ਕਾਲੇ ਰੰਗ ਦੀ ਫੋਰਚੂਨਰ ਦਸ ਮਾਡਲ, ਹਾਂਜੀ, four by four four by four, ਪਹਿਲੇ ਨਾਂ ਦੀ ਕਾਰ ਆ ਜੀ, ਜੈਨੂਅਨ ਚੱਲੀ ਹੋਈ ਆ ਇੱਕ ਲੱਖ ਤੀਹ ਚਾਲੀ ਹਜ਼ਾਰ।
ਜਮਦੂਤ ਦਾ ਝੋਟਾ ਹੈ, four by four, ਕੀ ਬਾਤ ਹੈ। ਹੂੰ ਠੀਕ ਹੈ, ਠੀਕ ਹੈ ਬਈ। ਅਲਾਏ ਚੈੱਕ ਕਰਾ ਪਹਿਲਾਂ ਤਾਂ ਯਾਰ, ਅਲਾਏ ਬੜੇ ਸੋਹਣੇ ਆ ਯਾਰ, ਕੀ ਬਾਤ ਹੈ। ਤੇ ਲਓ ਵੀ ਚੈੱਕ ਕਰੋ, ਫੋਰ ਬਾਈ ਫੋਰ, ਸਾਫ ਸੁਥਰੀ ਗੱਡੀ ਆ।
ਤੇ ਕਾਰ ਦੇਖੋ ਵਿੱਚੋਂ
ਇੱਕ ਲੱਖ ਚਾਲੀ ਹਜ਼ਾਰ ਗਿਆ,
ਇੱਕ ਲੱਖ ਚਾਲੀ ਹਜ਼ਾਰ ਜੈਨੂਅਨ ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
ਠੀਕ ਹੈ।
ਪੇਂਟ ਦੀ ਪੂਰੀ ਗਾਰੰਟੀ ਆ, ਸਾਰੀ ਜੈਨੂਅਨ ਕਾਰ ਆ, ਪੂਰੀ ਗਾਰੰਟੀ ਦਵਾਂਗੇ ਪੇਂਟ ਦੀ, ਕੋਈ ਕਾਰ ਦਾ ਪੀਸ ਪੇਂਟ ਨਹੀਂ।
ਹੂੰ ਬਿਲਕੁਲ। ਤੇ ਮਾਡਲ ਦਸ, ਠੀਕ ਹੈ ਬਈ।
ਦਸ ਮਾਡਲ ਦੇ ਦਸ ਮਾਡਲ, ਇੰਨੀ ਸਾਫ ਸੁਥਰੀ ਕਾਰ ਨਹੀਂ ਮਿਲਦੀ, ਤੁਸੀਂ ਦੋ ਹਜ਼ਾਰ ਦਸ ਤੱਕ ਜਾਓਗੇ।
ਇਹਦਾ ਕੀ? ਹਾਂ ਬਈ, ਫੋਰਚੂਨਰ ਦਸ ਮਾਡਲ ਜਿਹਨੇ ਲੈਣੀ ਆ, ਸਾਫ ਸੁਥਰੀ ਗੱਡੀ ਆ, ਜਮਾ ਓਰੀਜਨਲ। ਤੇ ਇਹਦਾ ਮਾੜਾ ਜਿਹਾ ਦੱਸ ਦਿਓ ਵੀਰੇ, ਕਿੱਥੋਂ ਥੱਲੇ ਰਹਿਣੀ ਆ?
ਇਹ ਭਾਜੀ ਸੱਤ ਲੱਖ ਤੋਂ ਥੱਲੇ ਦੇ ਦਾਂਗੇ, ਸੱਤ ਥੱਲੇ ਦੇ ਦਾਂਗੇ ਫੋਰਚੂਨਰ, ਪੱਕੀ ਗੱਲ ਹੈ ਜੀ।
ਸੱਤ ਤੋਂ ਥੱਲੇ ਫੋਰਚੂਨਰ, ਪੱਕੀ ਗੱਲ ਆ? ਮੁੱਕਰ ਨਾ ਜਾਇਓ ਮੌਕੇ ਨਹੀਂ, ਮੁੱਕਰਨ ਦਿੰਦੇ ਵੀ ਨਹੀਂ।
ਨਹੀਂ ਨਹੀਂ ਮੁੱਕਰਦੇ, ਵੀਡੀਓ ਬਣਾ ਲਈ ਤੁਸੀਂ,
ਹਾਂ, ਵੀਡੀਓ ਬਣ ਗਈ, ਮੁੱਕਰਨ ਦਿੰਦੇ ਵੀ ਨਹੀਂ ਬਾਈ।
ਉਹ ਨਹੀਂ ਮੁੱਕਰਦੇ।
ਜੇ ਤੁਹਾਨੂੰ ਇਹਨਾਂ 'ਚ ਕੋਈ ਵੀ ਗੱਡੀ ਚਾਹੀਦੀ ਆ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰਕੇ ਆ ਜਾਓ। ਬਾਕੀ ਬਾਈ ਜਿਹੜੀ ਤੁਹਾਡੀ ਡੀਲ ਹੋਣੀ ਆ, ਇੱਥੇ ਬੈਠ ਕੇ ਹੋਣੀ ਆ, ਠੀਕ ਹੈ?
ਬਾਕੀ ਰੇਟ ਦਾ ਬੈਠ ਕੇ ਹੋ ਜਾਊਗਾ, ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਤੁਹਾਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਹਾਂ ਹਾਂ, ਬਾਕੀ ਬਾਈ ਹੁਣੀ ਤੁਹਾਨੂੰ ਕਾਲ ਦੇ ਉੱਤੇ ਆਈਡੀਆ ਦੇ ਦੇਣਗੇ ਬਾਈ।
ਬਾਕੀ ਨਰਾਤਿਆਂ ਸਪੈਸ਼ਲ ਗਿਫਟ ਵੀ ਦਿੱਤਾ ਜਾਊਗਾ, ਤੁਹਾਡੀ ਵੀਡੀਓ ਦੇਖ ਕੇ ਕੋਈ ਆਊਗਾ।
ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ ਹੈ।
ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਗੱਡੀ ਲੈਣੀ ਹੋਵੇ, ਇਸ ਤੋਂ ਇਲਾਵਾ ਅੱਜ ਕੱਲ੍ਹ ਥਾਰ ਰੋਕਸ ਆ ਰਹੀ ਹੈ, ਵੇਟਿੰਗ ਬਹੁਤ ਆਣੀ, ਵੇਟਿੰਗ ਬਹੁਤ ਲੰਬੀ ਆਣੀ ਹੈ, ਡੇਢ ਤੋਂ ਦੋ ਸਾਲ ਦੀ ਗੱਡੀ ਨਹੀਂ ਮਿਲਣੀ।
ਹੂੰ ਹਾਂ ਹੂੰ ਬਈ ਬੜੀ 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 ਬਿਲਕੁਲ। ਹੂੰ ਹੂੰ
ਕਿਸੇ ਨੂੰ ਕਾਰ ਨਹੀਂ ਮਿਲਦੀ ਪਈ ਤਾਂ ਕਾਲ ਕਰਿਓ, ਔਨ the spot ਕਾਰ ਲੈ ਕੇ ਦੇਵਾਂਗੇ।
ਅੱਛਾ ਜੀ, ਮਤਲਬ ਕਿੰਨੇ ਦਿਨਾਂ ਚ ਦਵਾ ਦੋਗੇ?
On the spot, On the spot ਲੈ ਕੇ ਦੇਵਾਂਗੇ।
ਜੇ ਮੈਂ ਇੱਕ ਦੋ ਦਿਨ ਚ ਥਾਰ ਰੌਕਸ, ਵੇਰੀਐਂਟ ਜਿਹੜਾ ਮਰਜ਼ੀ ਹੋਵੇ,
ਅੱਜ ਆਉਂਗੇ ਤੁਹਾਨੂੰ ਇੱਕ ਦੋ ਦਿਨ ਚ ਕਾਰ ਲੈ ਦਾਂਗੇ ਥਾਰ ਰੋਕਸ। ਹਾਂਜੀ, ਬਾਕੀ ਵੇਰੀਐਂਟ ਨਹੀਂ, ਜਿਹੜਾ ਵੇਰੀਐਂਟ ਮਿਲਦਾ ਪਿਆ ਇਸ ਟਾਈਮ ਰਨਿੰਗ 'ਚ ਮਿਲਦਾ ਪਿਆ ਹੈ,
ਜਿਹੜਾ ਆ ਐਮ ਐਕਸ ਫਾਈਵ ਤੇ ਐਮ ਐਕਸ ਸੈਵਨ ਹੀ ਹੋਣਗੇ।
ਐਮ ਐਕਸ ਫਾਈਵ ਵਗੈਰਾ ਜਾਂ ਏ ਐਕਸ ਫਾਈਵ ਵਗੈਰਾ, ਬੇਸ ਮਾਡਲ ਵਗੈਰਾ ਨਹੀਂ ਮਿਲਣਗੇ, ਉੱਪਰਲੇ ਮਾਡਲ ਮਿਲਣਗੇ,
ਹਾਂ ਨਹੀਂ, ਬੇਸ ਮਾਡਲ ਤਾਂ ਬੇਸ ਮਾਡਲ ਤਾਂ ਬਾਈ ਭੁੱਲ ਜਾਓ, ਤੁਹਾਨੂੰ ਦੋ ਸਾਲ ਤੋਂ ਪਹਿਲਾਂ ਮਿਲ ਜਾਣਗੇ, ਉਹ ਤਾਂ ਮਿਲਣੇ।
ਉਹ ਨਹੀਂ ਮਿਲਣਾ। ਜਿਹੜੇ ਮਾਡਲ ਕੰਪਨੀ ਵੱਲੋਂ ਰਨਿੰਗ 'ਚ ਆ ਰਹੇ ਆ ਤੁਹਾਨੂੰ ਉਹ ਔਨ the spot ਲੈ ਕੇ ਦੇਵਾਂਗੇ, ਠੀਕ ਹੈ।
ਹਾਂ, ਜਿਹੜੇ ਆ ਰਹੇ ਆ। ਠੀਕ ਹੈ। ਲਓ ਮਿੱਤਰੋ, ਜੇ ਕਿਸੇ ਨੇ ਥਾਰ ਲੈਣੀ ਆ, ਇਹ ਤੋਂ ਇਲਾਵਾ ਹੋਰ ਵੀ ਕੋਈ ਗੱਡੀ ਲੈਣੀ ਆ ਕਿਸੇ ਵੀ ਕੰਪਨੀ ਦੀ, ਹੂੰ ਜਿਹਦੀ ਵੇਟਿੰਗ ਚੱਲਦੀ ਆ, ਮਿਲਦੀ ਨਹੀਂ ਹੈਗੀ।
ਕੋਈ ਵੀ ਗੱਡੀ, ਕੋਈ ਕਿਸੇ ਵੀ ਕੰਪਨੀ ਦੀ ਕਾਰ ਲੈਣੀ ਆ, ਟੋਇਟਾ ਦੀ ਲੈਣੀ ਆ, ਮਰੂਤੀ ਦੀ ਲੈਣੀ ਆ, ਜਿਹਦੀ ਵੇਟਿੰਗ ਚੱਲਦੀ ਆ, ਤੁਸੀਂ ਆਓ, ਔਨ the spot ਤੁਹਾਨੂੰ ਕਾਰ ਲੈ ਕੇ ਦੇਵਾਂਗੇ।
ਅੱਛਾ ਵੀਰੇ, ਜਿਹਦੀ ਵੇਟਿੰਗ ਨਹੀਂ ਚੱਲਦੀ, ਕਈ ਵਾਰ ਹੁੰਦਾ ਨਾ ਵੀ ਡਿਸਕਾਊਂਟ ਜ਼ਿਆਦਾ ਰਹੇ ਨੇ।
ਮੈਂ ਉਹ ਵੀ ਦੱਸਦਾ ਤੁਹਾਨੂੰ, ਹੁਣ ਹੰਡਾਈ ਦੀ ਕਾਰ ਲੈਣ ਜਾਂਦੇ ਤੁਸੀਂ, ਤੁਹਾਨੂੰ ਸੱਠ ਹਜ਼ਾਰ ਡਿਸਕਾਊਂਟ ਸੱਤਰ ਦਿੰਦੇ ਆ, ਤੁਹਾਨੂੰ ਅਸੀਂ ਨੱਬੇ ਹਜ਼ਾਰ ਦੇਵਾਂਗੇ, ਸ਼ੋਰੂਮ ਨਾਲੋਂ ਐਕਸਟਰਾ ਡਿਸਕਾਊਂਟ ਦੇਵਾਂਗੇ ਤੁਹਾਨੂੰ, ਪੱਕੀ ਗੱਲ ਹੈ ਜੀ।
ਹੂੰ ਹਾਂ ਹੂੰ ਪੱਕੀ ਗੱਲ ਆ। ਲੈ ਮਿੱਤਰੋ, ਜੇ ਕੋਈ ਹੰਡਾਈ ਵਾਲਾ ਵੀਰ ਦੇਖ ਰਿਹਾ ਤਾਂ ਫੋਲੋ ਕਰਿਓ ਗੱਲ ਨੂੰ।
ਕਿਸੇ ਨੇ ਹੰਡਾਈ ਦੀ ਕਾਰ ਲੈਣੀ ਹੈ ਕਿ ਹੋਰ ਜਿਸ ਗੱਡੀ ਦਾ ਡਿਸਕਾਊਂਟ ਹੈਗਾ ਆ, ਇੱਕ ਵਾਰ ਰੇਟ ਲੈ ਕੇ ਫੋਨ ਜ਼ਰੂਰ ਕਰਨ, ਵਧੀਆ ਡੀਲ ਦਿੱਤੀ ਜਾਊਗੀ।
ਹਾਂ ਹਾਂ ਬਾਈ, ਬਾਈ ਕਹਿੰਦਾ ਵੀ ਏਜੰਸੀ ਨਾਲੋਂ ਵੱਧ ਡਿਸਕਾਊਂਟ ਦਵਾਂਗੇ ਤੁਹਾਨੂੰ, ਰੇਟ ਪਤਾ ਕਰਕੇ ਕਾਲ ਕਰ ਲਿਓ।
ਲੋਨ we on the spot bank ਤੋਂ ਕਰਾ ਕੇ ਦੇਵਾਂਗੇ।
ਠੀਕ ਹੈ, ਲੋਨ ਵੀ ਪੂਰਾ ਹੋ ਜੂ।
ਹਾਂਜੀ, ਲੋਨ the on the spot ਤੋਂ ਕਰਾ ਕੇ ਦੇਵਾਂਗੇ।
ਠੀਕ ਹੈ ਬਾਈ, ਤੇ ਆਉਣਾ ਬਾਈ ਤੁਸੀਂ ਗੱਭਰੂ ਮੋਟਰ ਦਾ ਇੱਕ ਵਾਰ ਝਾਤੀ ਮਰਵਾ ਦੇ, ਬਾਈਆਂ ਦਾ ਸ਼ੋਰੂਮ ਬੜਾ ਸੋਹਣਾ ਬਾਈ, ਵਧਾਈਆਂ ਤੁਹਾਨੂੰ ਨਵੇਂ ਸ਼ੋਰੂਮ ਦੀਆਂ ਪਹਿਲਾਂ ਹੈ।
ਭਾਜੀ ਤੁਹਾਨੂੰ ਵੀ।
ਤੇ ਬਾਈ ਕਾਲ ਕਰਕੇ ਆ ਜਾਓ, ਤੇ ਇੱਕ ਵਾਰੀ ਐਡਰੈਸ ਬਾਈ ਫੇਰ ਦੱਸ ਦਿਓ।
ਆਪਣਾ Banga ਦੇ ਵਿੱਚ phagwara road majari,
ਹੂੰ ਠੀਕ ਹੈ, ਨਾਲ ਬਾਈ ਆ ਵੱਡਾ ਪੁਲ ਬਣਿਆ ਹਨਾ, ਨਿਸ਼ਾਨੀ ਆ।
ਨਾਲ ਲੋਕੇਸ਼ਨ ਦਿਖਾਉਂਦੇ ਆ, ਬ੍ਰਿਜ ਉੱਤਰ ਕੇ ਨਾਲੇ ਸ਼ੋਰੂਮ ਆਪਣਾ।
ਹੂੰ ਠੀਕ ਹੈ ਬਾਈ। ਲੈ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਰਾ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਮਿਲਣ ਵਾਲਾ ਐਕਸਟਰਾ ਡਿਸਕਾਊਂਟ ਸ਼ੇਅਰ ਕਰਨ ਵਾਲਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।